ਸਤਿ ਸ੍ਰੀ ਅਕਾਲ ਜੀ। ਤਾਂ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਸਾਡੀ Haryana Punjab S S C academy ਵਿੱਚ। ਮੈਂ ਨਰਪਾਲ ਸਿੰਘ, ਜੋ ਪੰਜਾਬੀ ਅਧਿਆਪਕ, ਤੁਹਾਡੇ ਲਈ ਅੱਜ ਆਪਣੀ ਦੂਜੀ ਪੰਜਾਬੀ ਦੀ ਕਲਾਸ ਲੈ ਕੇ ਹਾਜ਼ਰ ਹਾਂ। ਤਾਂ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਹੋਰ ਗੱਲ ਹੈ ਜਿਹੜੀ ਉਹ ਸਾਂਝੀ ਕਰਨੀ ਹੈ। ਤੁਹਾਡੇ ਲਈ ਬਹੁਤ ਵਧੀਆ ਖੁਸ਼ਖਬਰੀ ਹੈ ਜਿਹੜੀ ਉਹ ਹੈਗੀ ਹੈ। ਤਾਂ ਜਿਵੇਂ ਕਿ ਆਪਾਂ ਨੂੰ ਪਤਾ ਹੈ ਵੀ ਇੱਕ ਨਵੰਬਰ ਹਰਿਆਣਾ ਦਿਵਸ ਵਜੋਂ ਮਨਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਪੰਜ ਨਵੰਬਰ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ। ਤਾਂ ਇਸ ਖੁਸ਼ੀ ਵਿੱਚ ਅਕੈਡਮੀ ਤੁਹਾਡੇ ਲਈ ਕੁਝ ਵਧੀਆ ਰੂਲ ਲੈ ਕੇ, ਵਧੀਆ ਫੈਸਿਲਿਟੀਆਂ ਲੈ ਕੇ ਆਈ ਹੈ। ਉਸ ਵਿੱਚ ਤੁਹਾਨੂੰ ਕੀ ਹੈ ਵੀ ਜਿਹੜੀ ਫੀਸ ਹੈ ਉਹ ਜੇਕਰ ਛੇ ਮਹੀਨੇ ਦਾ ਬੈਚ ਕੋਈ ਬੱਚਾ ਲੈਣਾ ਚਾਹੁੰਦਾ ਹੈ ਤਾਂ ਸਿਰਫ ਚਾਰ ਹਜ਼ਾਰ ਵਿੱਚ ਉਹ ਬੈਚ ਤੁਹਾਨੂੰ ਮਿਲ ਜੂਗਾ। ਤੇ ਇੱਕ ਹੋਰ, ਜਿਹੜੇ ਪਹਿਲੇ ਦਸ ਵਿਦਿਆਰਥੀ ਹੋਣਗੇ ਉਹਨਾਂ ਨੂੰ ਪੰਜਾਹ ਪਰਸੈਂਟ ਆਫ ਤੇ ਅਕੈਡਮੀ 'ਚ ਐਡਮਿਸ਼ਨ ਮਿਲੂਗੀ ਤੇ ਉਸ ਤੋਂ ਬਾਅਦ ਜਿਹੜੇ ਅਗਲੇ ਗਿਆਰਾਂ ਤੋਂ ਵੀਹ ਬੱਚੇ ਹੋਣਗੇ ਉਹਨਾਂ ਨੂੰ ਪੱਚੀ ਪਰਸੈਂਟ ਆਫਰ ਤੇ ਅਕੈਡਮੀ ਦੇ ਵਿੱਚ ਤੁਹਾਨੂੰ ਮਿਲੇਗਾ। ਤਾਂ ਇਹ ਸੀ ਤੁਹਾਡੀ ਇੱਕ ਖੁਸ਼ਖਬਰੀ ਵਾਲੀ ਗੱਲ। ਤਾਂ ਅੱਜ ਆਪਾਂ ਆਪਣੀ ਜਿਹੜੀ ਕਲਾਸ ਸੀਗੀ ਪਹਿਲੀ ਛੱਡੀ ਸੀ, ਆਪਾਂ ਵਿਆਕਰਨ ਕਰ ਰਹੇ ਸੀ, ਉਹ ਤੋਂ ਬਾਅਦ ਅੱਜ ਦੀ ਕਲਾਸ ਜਿਹੜੀ ਉਹ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਤਾਂ ਆਪਣੀ ਕਲਾਸ ਸੀ ਜਿਹੜੀ ਉਹ ਵਿਆਕਰਨ ਦੀ ਚੱਲ ਰਹੀ ਸੀ। ਵਿਆਕਰਨ ਵਿਆਕਰਨ ਬਾਰੇ ਆਪਾਂ ਨੇ ਉਸ ਦਿਨ ਪੜ੍ਹ ਲਿਆ ਸੀ ਵੀ ਵਿਆਕਰਨ ਕੀ ਹੈ। ਕਿਸੇ ਭਾਸ਼ਾ ਨੂੰ ਸ਼ੁੱਧ ਕਰਨ ਲਈ ਜੋ ਨਿਯਮ ਵਰਤੇ ਜਾਂਦੇ ਨੇ ਉਹਨਾਂ ਨਿਯਮਾਂ ਨੂੰ ਵਿਆਕਰਨ ਕਿਹਾ ਜਾਂਦਾ ਹੈ। ਜਾਂ ਆਪਾਂ ਕਹਿ ਸਕਦੇ ਹਾਂ ਕਿ ਕੋਈ ਵੀ ਭਾਸ਼ਾ ਜਦੋਂ ਤੱਕ ਵਿਆਕਰਨ ਦੇ ਨਿਯਮਾਂ ਵਿੱਚ ਦੀ ਨਹੀਂ ਲੰਘਦੀ ਹੈਗੀ ਤਾਂ ਉਹ ਸ਼ੁੱਧ ਨਹੀਂ ਹੋ ਸਕਦੀ। ਕਿਉਂਕਿ ਭਾਸ਼ਾ ਕੀ ਹੈ, ਭਾਸ਼ਾ ਦੇ ਵੱਖ-ਵੱਖ ਰੂਪ ਨੇ, ਆਪਾਂ ਬੋਲ ਲਾਂਗੇ, ਹਰੇਕ ਇਲਾਕੇ ਦੀ ਅੱਡ ਭਾਸ਼ਾ ਹੋਊਗੀ, ਪਰ ਜਦੋਂ ਤੱਕ ਉਸ ਭਾਸ਼ਾ ਦੀ ਵਿਆਕਰਨ ਨਹੀਂ ਹੈਗੀ ਉਦੋਂ ਤੱਕ ਉਹ ਭਾਸ਼ਾ ਸ਼ੁੱਧ ਨਹੀਂ ਹੋਊਗੀ। ਤਾਂ ਆਪਾਂ ਨੇ ਵਿਆਕਰਨ ਦਾ ਟੌਪਿਕ ਸੀ ਜਿਹੜਾ ਉਹ ਕਰਿਆ ਸੀਗਾ ਸ਼ੁੱਧ ਕਰਨ ਲਈ, ਉਹ ਵੀ ਪੜ੍ਹੇ ਸੀ ਆਪਾਂ ਵਿਆਕਰਨ ਦੇ ਮੁੱਖ ਭਾਗ ਕਿੰਨੇ ਨੇ, ਮੁੱਖ ਅੰਗ ਕਿੰਨੇ ਨੇ। ਤਾਂ ਆਪਾਂ ਨੇ ਪੜ੍ਹਿਆ ਸੀਗਾ ਵਿਆਕਰਨ ਦੇ ਮੁੱਖ ਅੰਗ ਸੀਗੇ ਜਿਹੜੇ ਉਹ ਚਾਰ ਸੀਗੇ, ਚਾਰ ਮੁੱਖ ਅੰਗ ਸੀਗੇ ਵੀ ਉਹਨਾਂ ਚਾਰ ਮੁੱਖ ਅੰਗਾਂ ਵਿੱਚੋਂ ਜਦੋਂ ਭਾਸ਼ਾ ਲੰਘੂਗੀ ਤਾਂ ਉਹ ਸ਼ੁੱਧ ਹੋ ਜੂਗੀ। ਆਪਾਂ ਨੇ ਪਹਿਲੇ ਆਪਾਂ ਦੁਬਾਰੇ ਦੁਹਰਾ ਲੈਂਦੇ ਹਾਂ ਉਹ ਕਿਹੜੇ ਕਿਹੜੇ ਚਾਰ ਸੀਗੇ, ਤਾਂ ਕਿ ਆਪਾਂ ਕਲਾਸ ਨੂੰ ਸਮਝਣ ਦੀ ਆਸਾਨੀ ਹੈ ਜਿਹੜੀ ਉਹ ਪੈਦਾ ਕਰ ਸਕੀਏ। ਤਾਂ ਪਹਿਲਾ ਕੀ ਸੀਗਾ? ਅੱਖਰ ਬੋਧ। ਬੱਚੇ ਨਾਲ ਨਾਲ ਆਪਣੀ ਡਾਇਰੀ ਤੇ ਜਾਂ ਨੋਟਬੁੱਕ ਤੇ ਨੋਟ ਵੀ ਕਰੇ ਜਾਣਾ ਤੁਸੀਂ, ਹਨਾ, ਤਾਂ ਜੋ ਆਪਾਂ ਨੂੰ ਬਾਰ-ਬਾਰ ਇਸ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਵੀ ਜਿਹੜਾ ਇੱਕ ਵਾਰੀ ਆਪਣੇ ਦਿਮਾਗ 'ਚ ਪੈ ਗਿਆ, ਆਪਣੀ ਅੱਖਾਂ ਸਾਹਮਣੇ ਦੀ ਲੰਘ ਗਿਆ, ਸਮਝੋ ਆਪਣੇ ਸਾਹਮਣੇ ਫੋਟੋ ਸਟੇਟ ਹੋ ਗਿਆ, ਉਹ ਆਪਣੀ ਯਾਦ ਹੈ ਨਾਲ ਦੀ ਨਾਲ। ਤਾਂ ਇਹਦਾ ਸੈਕਿੰਡ ਸੀਗਾ ਜਿਹੜਾ ਉਹ ਅੱਖਰ ਤੋਂ ਬਾਅਦ ਕੀ ਆਉਂਦਾ? ਸ਼ਬਦ ਬੋਧ। ਸੈਕਿੰਡ ਪੁਆਇੰਟ ਆ ਗਿਆ ਆਪਣਾ ਸ਼ਬਦ ਬੋਧ। ਤੇ ਤੀਜਾ ਆ ਗਿਆ ਵਾਕ ਬੋਧ ਤੇ ਲਾਸਟ ਚੌਥਾ ਆ ਗਿਆ ਆਪਣੇ ਕੋਲ ਅਰਥ ਬੋਧ। ਇਹਨਾਂ ਚਾਰ ਨਿਯਮਾਂ ਵਿੱਚ ਬੱਝ ਕੇ ਹੀ ਭਾਸ਼ਾ ਜਿਹੜੀ ਉਹ ਕੋਈ ਸ਼ੁੱਧ ਹੁੰਦੀ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਸਟਾਰਟਿੰਗ ਤੋਂ ਚੱਲਾਂਗੇ। ਚਾਰ ਬੋਧ ਨੇ, ਚਾਰ ਨਿਯਮ ਨੇ ਵਿਆਕਰਨ ਨੂੰ। ਤਾਂ ਸਭ ਤੋਂ ਪਹਿਲਾਂ ਕੀ ਹੈ? ਅੱਖਰ ਬੋਧ ਹੈ, ਸ਼ਬਦ ਬੋਧ ਹੈ, ਵਾਕ ਬੋਧ ਹੈ ਤੇ ਥਰਡ ਆਪਣੇ ਕੋਲ ਵਾਕ ਬੋਧ ਸੀ, ਫੋਰਥ ਆ ਗਿਆ ਆਪਣੇ ਕੋਲ ਅਰਥਬੋਧ। ਤਾਂ ਉਸ ਦਿਨ ਆਪਾਂ ਨੇ ਅੱਖਰ ਬੋਧ ਤੋਂ ਸਟਾਰਟਿੰਗ ਕੀਤੀ ਸੀ, ਕਿਉਂਕਿ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਜਿਹੜਾ ਸਟਾਰਟਿੰਗ ਵਾਲਾ ਆਪਾਂ ਉਸੇ ਤੋਂ ਚੱਲਾਂਗੇ, ਕਿਉਂਕਿ ਸਿੱਖਣ ਦਾ ਵੀ ਰੂਲ ਹੁੰਦਾ ਹੈ। ਜੇ ਆਪਾਂ ਔਖੇ ਤੋਂ ਸੌਖੇ ਵੱਲ ਜਾਵਾਂਗੇ ਕਦੇ ਨਹੀਂ ਸਿੱਖ ਸਕਦੇ, ਸੌਖੇ ਤੋਂ ਔਖੇ ਵੱਲ ਜਾਵਾਂਗੇ ਤਾਂ ਆਸਾਨੀ ਨਾਲ ਸਿੱਖ ਸਕਦੇ ਹਾਂ। ਤਾਂ ਸਭ ਤੋਂ ਪਹਿਲਾ ਨਿਯਮ ਹੈ ਆਪਣਾ ਅੱਖਰ ਬੋਧ। ਆਪਾਂ ਅੱਖਰ ਬੋਧ ਬਾਰੇ ਜਾਣਕਾਰੀ ਸੀ ਉਦਾਂ ਹੀ ਲੈ ਰਹੇ ਸੀਗੇ ਵੀ ਅੱਖਰ ਵਿੱਚ ਕੀ ਕੁਛ ਆਉਂਦਾ ਹੈ ਤੇ ਅੱਖਰ ਹੁੰਦਾ ਕੀ ਹੈ। ਉਹ ਆਪਾਂ ਤਾਂ ਕਰ ਰਹੇ ਹਾਂ ਤਾਂ ਕਿ ਆਪਣੀ ਕਲਾਸ ਰੈਗੂਲਰ ਹੋ ਸਕੇ, ਪੁਰਾਣਾ ਜਿਹੜਾ ਆਪਣਾ ਕਿਹਾ ਹੋਇਆ ਐ ਨਾ ਹੋਵੇ ਵੀ ਆਪਾਂ ਅੱਗੇ ਅੱਗੇ ਕਰੀ ਚੱਲੀਏ ਤੇ ਪਿੱਛੇ ਵਾਲਾ ਆਪਣੇ ਦਿਮਾਗ ਚੋਂ ਨਿਕਲੀ ਚੱਲੇ। ਤਾਂ ਇੱਕ ਮੋਟੀ ਮੋਟਾ ਜਿਹਾ ਅੰਦਾਜ਼ਾ ਲਾ ਰਹੇ ਹਾਂ ਵੀ ਅੱਖਰ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਹੈ। ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਅੱਖਰ ਨੂੰ ਕਿਹਾ ਜਾਂਦਾ ਹੈ। ਜਦੋਂ ਆਪਾਂ ਨੂੰ ਅੱਖਰ ਬਾਰੇ ਜਾਣਕਾਰੀ ਹੋ ਗਈ, ਫੇਰ ਜਾ ਕੇ ਆਪਾਂ ਉਹ ਤੋਂ ਕੋਈ ਸ਼ਬਦ ਬਣਾਵਾਂਗੇ, ਕੋਈ ਵਾਕ ਬਣਾਵਾਂਗੇ, ਪੂਰਾ ਇੱਕ ਪੈਰਾਗ੍ਰਾਫ ਹੈ ਜਿਹੜਾ ਉਹ ਵੀ ਬਣਾ ਸਕਦੇ ਹਾਂ ਆਪਾਂ। ਤਾਂ ਆਪਾਂ ਨੇ ਅੱਖਰ ਪੜ੍ਹਿਆ ਸੀਗਾ ਵੀ ਅੱਖਰ ਕੀ ਸੀਗਾ, ਭਾਸ਼ਾ ਦੀ ਸਭ ਤੋਂ ਛੋਟੀ ਇਕਾਈ। ਤਾਂ ਆਪਾਂ ਪੰਜਾਬੀ ਦੇ ਵਿਆਕਰਨ ਦੀ ਗੱਲ ਕਰਦੇ ਹਾਂ, ਤਾਂ ਪੰਜਾਬੀ ਦੀ ਵਿਆਕਰਨ 'ਚ ਕੁੱਲ ਅੱਖਰ ਨੇ ਜਿਹੜੇ ਆਪਣੇ ਕੋਲ ਪੈਂਤੀ ਅੱਖਰ ਨੇ, ਜਿਸ ਕਰਕੇ ਇਸ ਨੂੰ ਪੈਂਤੀ ਅੱਖਰੀ ਵੀ ਕਿਹਾ ਜਾਂਦਾ ਸੀ। ਤਾਂ ਆਪਾਂ ਨੇ ਫੇਰ ਦੇਖਿਆ ਸੀਗਾ ਵੀ ਕੁਛ ਕੁ ਅੱਖਰ ਸੀਗੇ ਜਿਹੜੇ ਆਪਾਂ ਪਾ ਨਹੀਂ ਸਕਦੇ ਸੀਗੇ, ਠੀਕ ਹੈ। ਸੰਸਕ੍ਰਿਤ ਭਾਸ਼ਾ ਚੋਂ ਕੁਝ ਸ਼ਬਦ ਮਿਲੇ ਆਪਾਂ ਨੂੰ ਇਹੋ ਜਿਹੇ ਜਿਹੜੇ ਆਪਾਂ ਪੰਜਾਬੀ 'ਚ ਪਾ ਨਹੀਂ ਸਕੇ, ਉਹਨਾਂ ਨੂੰ ਲਿਖਣ ਵਾਸਤੇ ਆਪਾਂ ਨੇ ਛੇ ਨਵੇਂ ਅੱਖਰ ਐਡ ਕੀਤੇ ਜਿਹੜੇ ਪੈਰ 'ਚ ਬਿੰਦੀ ਵਾਲੇ ਸੀਗੇ। ਤਾਂ ਉਹਨਾਂ ਛੇ ਅੱਖਰਾਂ ਨੂੰ ਲੈ ਕੇ ਕੁੱਲ ਆਪਣੇ ਕੋਲ ਹੋ ਗਏ ਸੀਗੇ ਇਕਤਾਲੀ ਅੱਖਰ, ਇਕਤਾਲੀ ਅੱਖਰ ਹੋ ਗਏ ਸੀਗੇ। ਤਾਂ ਇਹਨਾਂ ਅੱਖਰਾਂ ਨੂੰ ਇਕਤਾਲੀ ਅੱਖਰ ਨਹੀਂ ਕਹਿ ਸਕਦੇ ਆਪਾਂ, ਪੈਂਤੀ ਅੱਖਰ ਹੀ ਕਹਿ ਸਕਾਂਗੇ। ਬੱਚਿਆਂ ਨੇ ਕਦੇ ਵੀ ਇਸ 'ਚ ਉਲਝਣਾ ਨਹੀਂ ਹੈਗਾ ਵੀ ਇਹ ਪੈਂਤੀ ਹੈ ਕਿ ਇਕਤਾਲੀ ਹੈ, ਕਿਉਂਕਿ ਪਹਿਲੀ ਗਿਣਤੀ ਪੈਂਤੀ ਸੀ, ਤਾਂ ਕਰਕੇ ਇਸ ਨੂੰ ਪੈਂਤੀ ਅੱਖਰੀ ਵੀ ਕਿਹਾ ਜਾਂਦਾ ਹੈ। ਹੁਣ ਆਪਾਂ ਨੂੰ ਅੱਖਰਾਂ ਬਾਰੇ ਜਾਣਕਾਰੀ ਹੋ ਗਈ ਸੀ, ਹੁਣ ਆਪਾਂ ਨੇ ਲਿਖਣਾ ਵੀ ਹੈ ਇਹ, ਉਹਦੇ ਲਈ ਇਕੱਲੇ ਅੱਖਰਾਂ ਤੋਂ ਵੀ ਨਹੀਂ ਆਪਾਂ ਕੁਛ ਕਰ ਸਕਦੇ, ਉਹਦੇ ਨਾਲ ਲਗਾ ਲਗਾ ਮਾਤਰਾ ਦੀ ਲੋੜ ਪਊਗੀ। ਜੇ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ ਫਿਰ ਇੱਕ ਵਧੀਆ ਸ਼ਬਦ ਹੈ ਜਿਹੜਾ ਆਪਣੇ ਮੂਹਰੇ ਪੇਸ਼ ਹੋ ਜਾਊਗਾ। ਤਾਂ ਆਪਾਂ ਨੇ ਦੇਖਿਆ ਸੀਗਾ ਵੀ ਅੱਖਰ ਦੋ ਭਾਗਾਂ 'ਚ ਵੰਡ ਲਏ ਸੀਗੇ, ਸਵਰ ਤੇ ਵਿਅੰਜਨ। ਦੋ ਭਾਗਾਂ 'ਚ ਆਪਾਂ ਨੇ ਵੰਡ ਲਏ ਸੀਗੇ, ਸਵਰ ਅੱਖਰ ਤੇ ਵਿਅੰਜਨ ਅੱਖਰ। ਸਵਰ ਤੇ ਵਿਅੰ ਸਵਰ ਤੇ ਵਿਅੰਜਨ ਆਪਾਂ ਨੇ ਦੋ ਭਾਗਾਂ 'ਚ ਵੰਡ ਲਏ ਸੀਗੇ। ਤਾਂ ਸਭ ਤੋਂ ਪਹਿਲਾਂ ਆਪਾਂ ਨੇ ਸਵਰ ਕਰਿਆ ਸੀਗਾ। ਸਵਰ ਆਪਣੇ ਕੋਲ ਪੈਂਤੀ ਅੱਖਰ ਸੀਗੇ, ਹੁਣ ਇਹਨਾਂ ਦੀ ਵੰਡ ਸੀ ਆਪਾਂ ਨੇ ਦੋ ਭਾਗਾਂ 'ਚ ਕਰ ਲਈ ਸੀਗੀ। ਜਿਹੜੇ ਪਹਿਲੇ ਤਿੰਨ ਅੱਖਰ ਨੇ ਊੜਾ, ਆੜਾ ਤੇ ਈੜੀ, ਜਿਹੜੇ ਆਪਣੇ ਕੋਲ ਪਹਿਲੇ ਤਿੰਨ ਅੱਖਰ ਸੀਗੇ ਊੜਾ, ਆੜਾ ਤੇ ਈੜੀ, ਇਹ ਤਿੰਨੋਂ ਅੱਖਰ ਨੇ ਜਿਹੜੇ ਪੰਜਾਬੀ ਦੇ ਸਵਰ ਅੱਖਰ ਸੀਗੇ। ਜਿਹੜੇ ਲਾਸਟ 'ਚ ਬਚ ਗਏ ਆਪਣੇ ਕੋਲ ਸੱਸੇ ਤੋਂ ਲੈ ਕੇ ਰਾੜੇ ਤੱਕ ਦੇ ਜਿਹੜੇ ਬੱਤੀ ਅੱਖਰ ਬਚ ਗਏ ਸੀਗੇ, ਉਹ ਸੀਗੇ ਆਪਣੇ ਕੋਲ ਵਿਅੰਜਨ। ਤਾਂ ਆਪਾਂ ਦੇਖ ਲਾਂਗੇ ਵੀ ਨਾਲ ਦੀ ਨਾਲ ਬੱਚੇ ਨੋਟ ਕਰੀ ਜਾਣਾ ਵੀ ਆਪਣੇ ਦਿਮਾਗ ਚੋਂ ਨਾ ਨਿਕਲੇ, ਆਪਾਂ ਫੇਰ ਕਰ ਸਕੀਏ। ਤਾਂ ਆਪਣੇ ਕੋਲ ਪੈਂਤੀ ਆਪਾਂ ਨੇ ਕੁੱਲ ਗਿਣਤੀ ਮੰਨੀ ਹੈ, ਪੈਂਤੀ ਅੱਖਰੀ ਇਹਨੂੰ ਕਿਹਾ ਜਾਂਦਾ ਹੈ। ਪੈਂਤੀ ਚੋਂ ਤਿੰਨ ਆਪਣੇ ਕੋਲ ਸਵਰ ਆ ਗਏ ਸੀਗੇ, ਜਿਹੜੇ ਪਹਿਲੇ ਤਿੰਨ ਸੀ ਊੜਾ, ਆੜਾ, ਈੜੀ, ਤੇ ਉਹ ਤੋਂ ਬਾਅਦ ਸੱਸੇ ਤੋਂ ਲੈ ਕੇ ਡਾਢੇ ਤੱਕ ਦੇ ਜਿਹੜੇ ਅੱਖਰ ਬਚ ਗਏ ਸੀਗੇ ਉਹਨਾਂ ਨੂੰ ਵਿਅੰਜ ਵਿਅੰਜਨ ਕਿਹਾ ਜਾਂਦਾ ਸੀਗਾ। ਬੱਤੀ ਅੱਖਰ ਨੇ ਜਿਹੜੇ ਉਹ ਵਿਅੰਜਨ ਨੇ। ਹੁਣ ਕੀ ਹੈ, ਅੱਖਰਾਂ ਦੇ ਨਾਲ ਅੱਖਰਾਂ ਦੀਆਂ ਭੈਣਾਂ ਵੀ ਆਉਣਗੀਆਂ, ਅੱਖਰਾਂ ਦੇ ਛੋਟੇ ਭਰਾ ਵੀ ਆਉਣਗੇ, ਫੇਰ ਜਾ ਕੇ ਇੱਕ ਪੂਰਾ ਪਰਿਵਾਰ ਹੈ ਜਿਹੜਾ ਉਹ ਬਣ ਸਕੂਗਾ। ਹੁਣ ਸਵਰ ਨੇ, ਸਵਰ ਕਹਿੰਦੇ ਕਿ ਅਸੀਂ ਇਕੱਲੇ ਅੱਖਰ ਨਹੀਂ, ਸਵਰ ਨਾਲ ਸਵਰ ਧੁਨੀਆਂ ਵੀ ਹੁੰਦੀਆਂ ਨੇ, ਜਿਨ੍ਹਾਂ ਦਾ ਉਚਾਰਨ ਮੂੰਹ ਨਾਲ ਕਰਦੇ ਹਾਂ, ਫੇਰ ਜਾ ਕੇ ਇੱਕ ਵਧੀਆ ਸ਼ਬਦ ਹੈ, ਸੈਂਟੈਂਸ ਹੈ ਜਿਹੜਾ ਉਹ ਮੂੰਹ ਚੋਂ ਨਿਕਲ ਕੇ ਬਾਹਰ ਉੱਭਰਦਾ ਹੈ। ਤਾਂ ਇਹਨਾਂ ਧੁਨੀਆਂ ਨੇ, ਸਵਰ ਧੁਨੀਆਂ ਸੀ ਸਾਡੇ ਕੋਲ ਦਸ, ਆਪਾਂ ਨੇ ਉਸ ਦਿਨ ਪਿਛਲੀ ਕਲਾਸ 'ਚ ਵੀ ਪੜ੍ਹਿਆ ਸੀਗਾ, ਦਸ ਸਵਰ ਧੁਨੀਆਂ ਸੀਗੀਆਂ ਹਨਾ, ਜਿਹੜੀਆਂ ਆਪਾਂ ਕਹਿ ਦਿੰਦੇ ਹਾਂ ਲਗਾ ਮਾਤਰਾ ਵੀ ਕਹਿ ਦਿੰਦੇ ਹਾਂ, ਸਿਹਾਰੀ, ਬਿਹਾਰੀ, ਕੰਨਾ, ਟਿੱਪੀ ਹਨਾ, ਨੋ ਸੋਰੀ ਟਿੱਪੀ ਨਹੀਂ ਆਉਂਦੀ ਹੈਗੀ ਇਹ 'ਚ, ਕੰਨਾ, ਲਾਵਾਂ, ਦੁਲਾਵਾਂ, ਇਹ ਨੇ ਜਿਹੜੀਆਂ ਆਪਣੀਆਂ ਦਸ ਲਗਾ ਮਾਤਰਾ ਨੇ। ਹੁਣ ਇਹ ਲਗਾ ਮਾਤਰਾ ਤੱਕ ਆਪਣਾ ਟੋਪਿਕ ਉਦੋਂ ਕਲੀਅਰ ਹੋ ਗਿਆ ਸੀ। ਤਾਂ ਅੱਜ ਜਿਹੜਾ ਨਵਾਂ ਇੱਕ ਹੋਰ ਹੈ, ਦਸ ਲਗਾ ਹੋ ਗਈਆਂ ਸੀ, ਤਾਂ ਆਪਾਂ ਨੇ ਇੱਕ ਹੋਰ ਪੜ੍ਹਨਾ ਹੈ ਲਗਾ ਦਾ ਨਾਲ ਇੱਕ ਹੋਰ ਉਹਦੀ ਛੋਟੀ ਭੈਣ ਜਾਂ ਛੋਟਾ ਭਰਾ ਕਹਿ ਸਕਦੇ ਆਪਾਂ, ਲਗਾ ਅੱਖਰ, ਜਿਹੜਾ ਅੱਜ ਦਾ ਆਪਣਾ ਮੁੱਖ ਟੋਪਿਕ ਹੈ ਲਗਾ ਅੱਖਰ। ਅੱਜ ਆਪਾਂ ਪੜਾਂਗੇ ਵਿਆਕਰਣ ਦਾ ਦੂਜਾ ਭਾਗ ਹੈ ਜਿਹੜਾ, ਲਗਾ ਪੜ੍ਹ ਲਈਆਂ ਸੀ, ਲਗਾ ਅੱਖਰ ਅੱਜ ਆਪਾਂ ਪੜਾਂਗੇ। ਲਗਾ ਅੱਖਰ, ਲਗਾ ਅੱਖਰ ਕੀ ਹੈ? ਲਗਾ ਅੱਖਰ ਜਦੋਂ ਆਪਾਂ ਨੂੰ ਭਾਸ਼ਾ ਨੂੰ ਸ਼ੁੱਧ ਕਰਨਾ ਹੈ, ਆਪਾਂ ਨੇ ਮਾਤਰਾਵਾਂ ਵੀ ਲਿਖ ਲਈਆਂ, ਤਾਂ ਕੁਛ ਤਿੰਨ ਚਿੰਨ੍ਹ ਹੋਰ ਨੇ ਜਿਨ੍ਹਾਂ ਦਾ ਸਾਈਜ਼ ਬਿਲਕੁਲ ਛੋਟਾ ਹੋਊਗਾ ਪਰ ਕੰਮ ਬਹੁਤ ਵੱਡੇ ਹੋਣਗੇ। ਠੀਕ ਹੈ, ਇੱਕ ਕਹਾਵਤ ਹੈ ਪਿੱਛੇ ਜੀ, ਆਪਾਂ ਚਲੋ ਇਹ ਅੰਗਰੇਜ਼ੀ ਨੂੰ ਮਾਨਤਾ ਦਿੰਦੇ ਆ ਹਨਾ, ਆਪਣੀ ਅੰਤਰਰਾਸ਼ਟਰੀ ਭਾਸ਼ਾ ਜਿਹੜੀ ਅੰਗਰੇਜ਼ੀ ਆ, ਉਹ ਕਹਿੰਦੇ ਤੇਰੀ ਅੰਗਰੇਜ਼ੀ ਦੇ ਕਈ ਅੱਖਰ ਵੀ ਸਾਇਲੈਂਟ ਨੇ, ਪਰ ਸਾਡੀ ਪੰਜਾਬੀ ਦੀ ਪੈਰ 'ਚ ਪਈ ਬਿੰਦੀ ਵੀ ਬੋਲਦੀ ਹੈ। ਜਦੋਂ ਤੱਕ ਆਪਾਂ ਆਪਣੀ ਪੰਜਾਬੀ 'ਚ ਬਿੰਦੀ ਦੀ ਕਦਰ ਵੀ ਪਾਵਾਂਗੇ ਤਾਂ ਉਹ ਪੰਜਾਬੀ ਬੋਲੀ ਨੂੰ ਬਹੁਤ ਉੱਚੇ ਤੱਕ ਲੈ ਜਾਵਾਂਗੇ। ਤਾਂ ਆਪਣਾ ਇੱਕ ਬਿੰਦੀ ਜੇਕਰ ਆਪਾਂ ਨਾ ਮਿਸ ਕਰ ਦਈਏ ਪਾਣ ਤੋਂ, ਤਾਂ ਸ਼ਬਦ ਦਾ ਅਰਥ ਹੀ ਬਦਲ ਜੂਗਾ। ਤਾਂ ਅੱਜ ਆਪਾਂ ਲਗਾਖਰ ਬੜੇ ਪੜਾਂਗੇ। ਤਾਂ ਤਿੰਨ ਲਗਾਖਰ ਨੇ ਜਿਹੜੀਆਂ ਆਪਣੇ ਪੰਜਾਬੀ ਭਾਸ਼ਾ ਵਿੱਚ ਹੈਗੀਆਂ ਨੇ। ਉਹ ਤਿੰਨ ਕਿਹੜੀਆਂ ਨੇ? ਸਭ ਤੋਂ ਪਹਿਲਾਂ ਬਿੰਦੀ, ਟਿੱਪੀ ਤੇ ਅੱਧਕ। ਸਭ ਤੋਂ ਪਹਿਲਾਂ ਆਪਣੇ ਕੋਲ ਆ ਗਈ ਬਿੰਦੀ, ਟਿੱਪੀ ਤੇ ਥਰਡ ਆ ਗਈ ਆਪਣੇ ਕੋਲ ਅੱਧਕ। ਇਹ ਤਿੰਨ ਨੇ ਜਿਹੜੀਆਂ ਇਹ ਸਾਡੇ ਕੋਲ ਲਗਾਖਰ ਨੇ। ਇਹਨਾਂ ਦੀ ਵਰਤੋਂ ਨਾਲ ਹੀ ਇੱਕ ਸ਼ਬਦ ਨੂੰ ਆਪਾਂ ਸ਼ੁੱਧ ਰੂਪ ਹੈ ਜਿਹੜਾ ਉਹ ਦੇ ਸਕਦੇ ਹਾਂ। ਹੁਣ ਇਹਨਾਂ ਦੀ ਵਰਤੋਂ ਹੈ ਜਿਹੜੀ ਉਹ ਕਿੱਥੇ ਕੀਤੀ ਜਾਊਗੀ? ਇਹ ਤਿੰਨੋਂ ਚਿੰਨ੍ਹ ਨੇ ਜਿਹੜੇ ਆਪਣੇ ਕੋਲ, ਇਹ ਤਿੰਨੋਂ ਚਿੰਨ੍ਹਾਂ ਦੀ ਵਰਤੋਂ ਹਮੇਸ਼ਾ ਅੱਖਰ ਦੇ ਉੱਤੇ ਕੀਤੀ ਜਾਂਦੀ ਹੈ। ਇਹਨਾਂ ਤਿੰਨਾਂ ਦੀ ਵਰਤੋਂ ਅੱਖਰ ਦੇ ਉੱਤੇ ਕੀਤੀ ਜਾਂਦੀ ਹੈ। ਤੇ ਇਹ ਐ ਨਹੀਂ ਹੈਗਾ ਲਗਾ ਅੱਖਰ ਇਕੱਲੇ ਨਹੀਂ, ਲਗਾਂ ਦੇ ਨਾਲ ਲਗਾ ਅੱਖਰ ਦੀ ਵਰਤੋਂ ਹੁੰਦੀ ਹੈ। ਆਪਾਂ ਸਿਹਾਰੀ ਬਿਹਾਰੀ ਵਰਤ ਰਹੇ ਹਾਂ, ਉਹਦੇ ਨਾਲ ਟਿੱਪੀ ਵੀ ਪਾ ਸਕਦੇ ਹਾਂ, ਅੱਧਕ ਵੀ ਪਾ ਸਕਦੇ ਹਾਂ। ਕੰਨਾ ਲਾ ਰਹੇ ਹਾਂ, ਲਾਵਾਂ ਲਾ ਰਹੇ ਹਾਂ, ਉਹ ਤੁਹਾਨੂੰ ਦੱਸਾਂਗੇ ਵੀ ਕਿਹੜੀ ਲਗਾ ਨਾਲ ਕਿਹੜੀ ਲਗਾ ਅੱਖਰ ਦੀ ਵਰਤੋਂ ਹੈ ਜਿਹੜੀ ਉਹ ਕੀਤੀ ਜਾਂਦੀ ਹੈ। ਹੁਣ ਆਪਾਂ ਦੇਖੋ, ਸਭ ਤੋਂ ਪਹਿਲਾਂ ਬਿੰਦੀ। ਬਿੰਦੀ ਬਿੰਦੀ ਦੀ ਵਰਤੋਂ ਕਿੱਥੇ ਕੀਤੀ ਜਾਂਦੀ ਹੈ? ਬਿੰਦੀ ਦੀ ਵਰਤੋਂ ਹਮੇਸ਼ਾ ਅੱਖਰ ਦੇ ਉੱਤੇ ਕੀਤੀ ਜਾਂਦੀ ਹੈ। ਬਿੰਦੀ, ਇਹਦੀ ਵਰਤੋਂ ਅੱਖਰ ਦੇ ਉੱਪਰ ਕੀਤੀ ਜਾਂਦੀ ਹੈ। ਕਿਹੜੇ ਕਿਹੜੇ ਲਗਾ ਨਾਲ ਕੀਤੀ ਜਾਂਦੀ ਹੈ? ਸਿਹਾਰੀ, ਸੋਰੀ, ਲਾਵਾਂ, ਦੁਲਾਵਾਂ ਤੇ ਕੰਨਾ।
ਤਿੰਨ ਲਗਾ ਨੇ ਆਪਣੇ ਨਾਲ, ਇਹਨਾਂ ਦੇ ਨਾਲ ਕਿਉਂਕਿ ਆਪਾਂ ਲਾਵਾਂ ਦੇ ਨਾਲ ਵੀ ਬਿੰਦੀ ਲਗਾ ਸਕਦੇ ਹਾਂ, ਦਲਾਵਾਂ ਦੇ ਨਾਲ ਤੇ ਕੰਨਾ ਪਾ ਕੇ ਵੀ ਆਪਾਂ ਉਹਦੇ ਉੱਤੇ ਬਿੰਦੀ ਦੀ ਵਰਤੋਂ ਜਿਹੜੀ ਉਹ ਕੀਤੀ ਜਾਂਦੀ ਹੈ। ਉਸੇ ਤਰ੍ਹਾਂ ਟਿੱਪੀ, ਟਿੱਪੀ ਦੀ ਵਰਤੋਂ ਹਮੇਸ਼ਾ ਸਿਹਾਰੀ ਦੇ ਨਾਲ ਕੀਤੀ ਜਾਂਦੀ ਹੈ, ਕਿਉਂਕਿ ਬਿਹਾਰੀ ਨਾਲ ਤਾਂ ਕਰ ਨਹੀਂ ਸਕਦੇ, ਬਿਹਾਰੀ ਦੇ ਪਿੱਛੇ ਤਾਂ ਪਾ ਨਹੀਂ ਸਕਦੇ, ਤਾਂ ਇਹਦੀ ਵਰਤੋਂ ਹਮੇਸ਼ਾ ਜਿਹੜੀ ਉਹ ਸਿਹਾਰੀ ਦੇ ਉੱਤੇ ਕੀਤੀ ਜਾਂਦੀ ਹੈ। ਤੇ ਜਿਹੜੀ ਅੱਧਕ ਹੈ, ਅੱਧਕ ਦੀ ਵਰਤੋਂ ਵੀ ਹੈ ਜਿਹੜੀ ਉਹ ਸਿਹਾਰੀ ਦੇ ਨਾਲ ਕੀਤੀ ਜਾਂਦੀ ਹੈ ਤੇ ਇਹਦੀ ਵਰਤੋਂ ਵੀ ਅੱਖਰ ਦੇ ਉੱਤੇ ਹੀ ਕੀਤੀ ਜਾਂਦੀ ਹੈ। ਇਹ ਸੀ ਸਾਡੇ ਕੋਲ ਸਵਰ ਧੁਨੀਆਂ ਤੇ ਉਹਨਾਂ ਨਾਲ ਲਗਾ ਤੇ ਲਗਾਖਰ। ਕੁਛ ਕੁ ਅੱਖਰ ਹੋਰ ਨੇ ਜਿਹੜੇ ਆਪਣੇ ਪੜ੍ਹ ਲਏ ਵੀ, ਸਵਰ ਵੀ ਪੜ੍ਹ ਲਏ ਤੇ ਵਿਅੰਜਨ। ਇਹ ਤਾਂ ਸੀ ਸਵਰ ਦਾ ਹਿੱਸਾ। ਹੁਣ ਆ ਗਏ ਆਪਣੇ ਕੋਲ ਬੱਤੀ ਵਿਅੰਜਨ ਨੇ ਜਿਹੜੇ, ਬੱਤੀ ਵਿਅੰਜਨਾਂ ਚੋਂ ਅੱਖਰਾਂ ਦਾ ਇੱਕ ਰੂਪ ਹੋਰ ਕੱਢਿਆ ਗਿਆ, ਨਾਸਿਕ ਅੱਖਰ। ਨਾਸਿਕ ਅੱਖਰ, ਨਾਸਿਕ ਅੱਖਰ ਕਿਹੜੇ ਹੁੰਦੇ ਨੇ? ਨਾਸਿਕ ਅੱਖਰ ਆਪਾਂ ਦੇਖੋ ਨਾ, ਨੰਨੇ ਨੂੰ ਕੰਨਾ ਲਾ ਕੇ ਇੱਥੋਂ ਹੀ ਆਵਾਜ਼ ਕੱਢਾਈ ਨਾ, ਹਨਾ। ਵੀ ਨਾਸਿਕ ਅੱਖਰ ਉਹ ਹੁੰਦੇ ਨੇ ਜਿਨ੍ਹਾਂ ਦੀ ਵਰਤੋਂ ਆਪਾਂ ਬੋਲਣ ਸਮੇਂ, ਜਿਨ੍ਹਾਂ ਦੀ ਆਵਾਜ਼ ਸਾਡੇ ਨੱਕ ਰਾਹੀਂ ਨਿਕਲਦੀ ਹੈ। ਜਦੋਂ ਅਸੀਂ ਕਿਸੇ ਅੱਖਰ ਨੂੰ ਬੋਲ ਰਹੇ ਹਾਂ ਤੇ ਉਹ ਅੱਖਰ ਦੀ ਆਵਾਜ਼ ਸਾਡੇ ਨੱਕ ਰਾਹੀਂ ਨਿਕਲਦੀ ਹੈ, ਤਾਂ ਉਸ ਅੱਖਰ ਨੂੰ ਅਸੀਂ ਨਾਸਿਕ ਅੱਖਰ ਹੈ ਜਿਹੜਾ ਉਹ ਕਿਹਾ ਜਾਂਦਾ ਹੈ। ਨਾਸਿਕ ਅੱਖਰਾਂ ਦੀ ਕੁੱਲ ਗਿਣਤੀ ਆਪਣੇ ਕੋਲ ਹੈਗੀ ਹੈ ਛੇ। ਛੇ ਨਾਸਿਕ ਅੱਖਰ ਨੇ ਜਿਹਨੂੰ ਆਪਾਂ ਕਹਾਂਗੇ ਅਈਆਂ, ਊਆਂ, ਨੰਨਾ, ਮੰਮਾ, ਨਾਣਾ, ਠੀਕ ਹੈ। ਜਿਨ੍ਹਾਂ ਨੂੰ ਮੰਨ ਲਓ ਆਪਾਂ ਬੋਲਦੇ ਹਾਂ ਤੇ ਉਹਨਾਂ ਦੀ ਆਵਾਜ਼ ਹੈ ਜਿਹੜੀ ਉਹ ਆਪਣੇ ਨੱਕ ਵਿੱਚ ਦੀ ਨਿਕਲੂਗੀ। ਭਾਵੇਂ ਬਾਅਦ 'ਚ ਤੁਸੀਂ ਚੈੱਕ ਕਰਕੇ ਦੇਖ ਲਓ, ਬੋਲ ਕੇ ਦੇਖ ਲਿਓ, ਇਹਨਾਂ ਦੀ ਆਵਾਜ਼ ਜਿਹੜੀ ਉਹ ਹਮੇਸ਼ਾ ਨੱਕ ਵਿੱਚ ਦੀ ਨਿਕਲੂਗੀ। ਇਹਨਾਂ ਅੱਖਰਾਂ ਦਾ ਇਕੱਲਾ ਇੱਕ ਹੋਰ ਦੱਸਾਂ ਮੈਂ ਤੁਹਾਨੂੰ, ਜਿਹੜੇ ਇਹ ਨਾਸਿਕ ਅੱਖਰ ਨੇ ਬਹੁਤ ਘੱਟ ਚਾਂਸ ਹੁੰਦੇ ਨੇ ਵੀ ਇਹਨਾਂ ਅੱਖਰਾਂ ਤੋਂ ਕੋਈ ਸ਼ਬਦ ਸਟਾਰਟ ਹੋਣਾ। ਆਪਾਂ ਨੇ ਅੱਜ ਤੱਕ ਊੜਾ ਆੜਾ ਪੜ੍ਹਿਆ ਹੋਣਾ ਕਾਇਦੇ 'ਚ, ਜਦੋਂ ਇਹਨਾਂ ਦੀ ਆਵਾਜ਼ ਆਵਾਜ਼ ਆ ਜਾਏ ਵੀ ਆਈਆਂ ਖਾਲੀ ਹੀ ਰਹੂਗਾ, ਨਾਣਾ ਖਾਲੀ ਹੀ ਰਹਿਣਾ ਉਹਨੇ, ਇਹ ਹਮੇਸ਼ਾ ਖਾਲੀ। ਖਾਲੀ ਦਾ ਮਤਲਬ ਇਹ ਨਹੀਂ ਹੈਗਾ ਵੀ ਕੋਈ ਸਮਾਨ ਹੈ, ਇਹਦਾ ਮਤਲਬ ਇਹ ਹੈ ਵੀ ਇਹਨਾਂ ਤੋਂ ਕੋਈ ਸ਼ਬਦ ਹੈ ਜਿਹੜਾ ਉਹ ਸਟਾਰਟ ਨਹੀਂ ਹੋ ਰਿਹਾ ਹੈਗਾ, ਇਹ ਖਾਲੀ ਨੇ, ਇਹਨਾਂ ਤੋਂ ਕਿਸੇ ਦਾ ਨਾਮ, ਕਿਸੇ ਸਥਾਨ, ਵਸਤੂ, ਵਿਅਕਤੀ ਆਦਿ ਦਾ ਨਾਮ ਹੈ ਜਿਹੜਾ ਉਹ ਨਹੀਂ ਬਣ ਰਿਹਾ। ਇਸ ਕਰਕੇ ਇਹਨਾਂ ਨੂੰ ਨਾਸਿਕ ਅੱਖਰ ਕਿਹਾ ਜਾਂਦਾ। ਨੱਕ ਚੋਂ ਆਵਾਜ਼ ਨਿਕਲਦੀ ਹੈ ਤੇ ਇਹ ਹਮੇਸ਼ਾ ਖਾਲੀ ਹੈ ਜਿਹੜਾ ਉਹ ਪੜ੍ਹਿਆ ਜਾਂਦਾ ਹੈ। ਇਹ ਨੇ ਵਿਅੰਜਨ ਦੇ ਹਿੱਸੇ। ਆਪਣੇ ਸਵਰ ਤੇ ਵਿਅੰਜਨ ਦੋ ਪੜ੍ਹੇ ਸੀਗੇ, ਇਹ ਸੀ ਵਿਅੰਜਨ ਦੇ ਹਿੱਸੇ। ਤੇ ਇੱਕ ਹੋਰ ਅੱਖਰ ਨੇ ਜਿਹੜੇ ਉਹ ਵਿਅੰਜਨਾਂ ਚੋਂ ਆਉਂਦੇ ਨੇ, ਉਹ ਕਿਹੜੇ ਨੇ? ਦੁੱਤ ਅੱਖਰ। ਉਲਝਣਾ ਨਹੀਂ ਹੈਗੇ ਬੱਚੇ ਆਪਾਂ ਨੇ ਵੀ ਹਾਂ ਆਪਾਂ ਨੇ ਤਾਂ ਇੱਕ ਅੱਖਰ ਪੜ੍ਹਿਆ ਸੀ, ਉਹ ਤੋਂ ਬਾਅਦ ਸਵਰ ਆ ਗਏ, ਵਿਅੰਜਨ ਆ ਗਏ, ਹਨਾ, ਨਾਸਿਕ ਆ ਗਏ, ਦੁੱਤ ਆ ਗਏ। ਹੁਣ ਦੁੱਤ, ਦੁੱਤ ਅੱਖਰ ਕਿੰਨੇ ਨੇ? ਵਿਅੰਜਨ ਆਪਣੇ ਕੋਲ ਬੱਤੀ ਨੇ, ਉਹਨਾਂ ਚੋਂ ਤਿੰਨ ਅੱਖਰ ਨੇ ਜਿਹੜੇ ਉਹ ਦੁੱਤ ਅੱਖਰ ਨੇ। ਇਹ ਆਪਾਂ ਨੇ ਯਾਦ ਰੱਖਣਾ ਕਿਉਂਕਿ ਪੇਪਰ ਵਾਲੇ ਨੇ ਪੁੱਛ ਲੈਣਾ ਆਪਾਂ ਨੇ ਤੋਂ ਵੀ ਹਾਂ ਦੁੱਤ ਅੱਖਰ ਨੇ ਜਿਹੜੇ ਉਹ ਕਿੰਨੇ ਨੇ, ਤਾਂ ਫਿਰ ਉੱਥੇ ਦੇਖਣਾ ਨਹੀਂ ਹੈਗਾ ਵੀ ਅੱਖਰ ਆਪਣੇ ਕੋਲ ਇਕਤਾਲੀ ਨੇ ਕਿ ਪੈਂਤੀ ਨੇ ਕਿ ਬੱਤੀ ਨੇ ਕਿ ਤੇਤੀ ਨੇ, ਹਨਾ। ਉੱਥੇ ਆਪਾਂ ਨੇ ਇਹ ਚੀਜ਼ ਯਾਦ ਰੱਖਣਾ ਵੀ ਆਪਣੇ ਕੋਲ ਸਵਰ ਅੱਖਰ ਵੀ ਤਿੰਨ ਨੇ ਤੇ ਦੁੱਤ ਅੱਖਰ ਵੀ ਤਿੰਨ ਨੇ। ਸਵਰ ਊੜਾ ਆੜਾ ਈੜੀ ਪਹਿਲੇ ਤਿੰਨ, ਜਿਹੜੇ ਬਚ ਗਏ ਬੱਤੀ ਉਹ ਵਿਅੰਜਨ, ਉਲਝਣਾ ਨਹੀਂ। ਉਸੇ ਤਰ੍ਹਾਂ ਨਾਸਿਕ ਨੇ ਜਿਹੜੇ ਉਹ ਛੇ ਨੇ, ਉਹ ਤੋਂ ਦੁੱਤ ਅੱਖਰ। ਦੁੱਤ ਦੀ ਪਛਾਣ ਕੀ ਹੋਊਗੀ? ਦੁੱਤ ਅੱਖਰ ਹੁੰਦੇ ਕਿਹੜੇ ਨੇ?
ਅੱਖਰ ਆਪਣੇ ਕੋਲ ਸਾਰੇ ਨੇ। ਦੁੱਤ ਅੱਖਰ ਉਹ ਹੋਣਗੇ ਜਿਹੜੇ ਅੱਖਰ ਦੂਜੇ ਅੱਖਰ ਦੇ ਪੈਰਾਂ 'ਚ ਪੈ ਸਕਦੇ ਨੇ। ਜਿਹੜੇ ਅੱਖਰ ਕਿਸੇ ਦੂਜੇ ਅੱਖਰ ਦੇ ਪੈਰਾਂ 'ਚ ਪੈਣਗੇ, ਉਹਨਾਂ ਨੂੰ ਦੁੱਤ ਅੱਖਰ ਕਿਹਾ ਜਾਂਦਾ ਹੈ। ਤਾਂ ਆਪਣੇ ਕੋਲ ਤਿੰਨ ਅਜਿਹੇ ਅੱਖਰ ਨੇ ਜਿਹੜੇ ਦੂਜੇ ਅੱਖਰਾਂ ਦੇ ਪੈਰਾਂ 'ਚ ਪੈਣਗੇ। ਉਹ ਤਿੰਨ ਕਿਹੜੇ ਕਿਹੜੇ ਨੇ? ਹਾਹਾ, ਰਾਰਾ ਤੇ ਵਾਵਾ। ਆਹ ਤਿੰਨ ਅੱਖਰ ਨੇ ਜਿਹੜੇ ਦੂਜੇ ਅੱਖਰ ਦੇ ਪੈਰ 'ਚ ਪਾ ਸਕਦੇ ਨੇ। ਇਹਨਾਂ ਨੂੰ ਜ਼ਰੂਰੀ ਨਹੀਂ ਹੈਗਾ ਆਪਾਂ ਇਹਨਾਂ ਨੂੰ ਪੂਰੇ ਦਾ ਪੂਰਾ ਅੱਖਰ ਵੀ ਲਿਖ ਸਕਦੇ ਹਾਂ, ਪਰ ਕਈ ਵਾਰੀ ਆਪਾਂ ਨੂੰ ਲਿਖਣਾ ਹੁੰਦਾ ਵੀ ਉਹ ਪੈਰ 'ਚ ਪੈ ਕੇ ਹੀ, ਤੇ ਜਦੋਂ ਆਪਾਂ ਉਹ ਸ਼ਬਦ ਬੋਲਦੇ ਹਾਂ ਉਹਦੇ ਵਿੱਚੋਂ ਇਹਨਾਂ ਦੀ ਆਵਾਜ਼ ਝਲਕੂਗੀ ਹੀ ਝਲਕੂਗੀ। ਇਹਨਾਂ ਤੋਂ ਬਿਨਾਂ ਸ਼ਬਦ ਹੈ ਜਿਹੜਾ ਉਹ ਅਧੂਰਾ ਜਿਹੜਾ ਉਹ ਰਹਿ ਜੂਗਾ। ਹਾਹਾ, ਰਾਰਾ ਤੇ ਵਾਵਾ ਹਮੇਸ਼ਾ ਯਾਦ ਰੱਖਣਾ। ਹਾਹਾ, ਰਾਰਾ ਤੇ ਵਾਵਾ ਤਿੰਨ, ਦੋ ਵਾਰੀ ਰਿਪੀਟ ਕਰੋ, ਤਿੰਨ ਵਾਰੀ ਰਿਪੀਟ ਕਰੋ, ਹਮੇਸ਼ਾ ਯਾਦ ਰੱਖਣਾ। ਪੇਪਰ ਵਾਲਾ ਪੁੱਛ ਹੀ ਲੈਂਦਾ ਵੀ ਦੁੱਤ ਅੱਖਰ ਕਿਹੜੇ ਨੇ, ਆਪਸ਼ਨ 'ਚ ਦਿੱਤੇ ਵੀ ਹੁੰਦੇ ਨੇ, ਈੜੀ ਸੱਸਾ ਆਹਾ ਕੱਕਾ ਖੱਖਾ ਲੱਲਾ ਜਾਂ ਫਿਰ ਆਹਾ ਰਾਰਾ ਵਾਵਾ। ਤਾਂ ਆਪਾਂ ਨੇ ਉੱਥੇ ਦੇਖ ਲੈਣਾ ਵੀ ਹਾਹਾ, ਰਾਰਾ ਤੇ ਵਾਵਾ ਜਿਹੜੇ ਨੇ ਉਹ ਪੰਜਾਬੀ ਦੇ ਦੁੱਤ ਅੱਖਰ ਨੇ, ਇਹ ਪੈਰ 'ਚ ਪਾਏ ਜਾਂਦੇ ਨੇ। ਆਪਾਂ ਨੇ ਵੀ ਅੱਜ ਤੱਕ ਪੜ੍ਹਿਆ, ਇਹਨਾਂ ਤਿੰਨੋਂ ਅੱਖਰਾਂ ਤੋਂ ਬਿਨਾਂ ਚੌਥਾ ਅੱਖਰ ਹੈ ਜਿਹੜਾ ਉਹ ਕਦੇ ਪੈਰ 'ਚ ਨਹੀਂ ਪਾਇਆ ਜਾਊਗਾ। ਤਾਂ ਇਹ ਸੀ ਆਪਣਾ ਅੱਜ ਤੱਕ ਜਿਹੜਾ ਆਪਾਂ ਨੇ ਵਿਆਕਰਣ ਦਾ ਪਹਿਲਾ ਭਾਗ ਸੀ ਅੱਖਰ ਬੋਧ। ਤਾਂ ਇਹ ਅੱਖਰ ਦੀ ਜਾਣਕਾਰੀ ਹੈ, ਇਹ ਆਪਣੇ ਕੋਲ ਅੱਖਰਾਂ ਬਾਰੇ ਪ੍ਰੋਪਰ ਜਾਣਕਾਰੀ ਹੋ ਗਈ। ਹੁਣ ਵਿਆਕਰਣ ਦਾ ਦੂਜਾ ਭਾਗ ਹੈ ਜਿਹੜਾ ਉਹ ਆਪਾਂ ਨੇ ਕਰਨਾ ਹੈ। ਤੁਹਾਨੂੰ ਹੁਣ ਦੱਸਿਆ ਸੀ ਮੈਂ ਲਿਸਟ 'ਚ, ਜਲਦੀ ਜਲਦੀ ਦੱਸੋ ਬੇਟੇ ਯਾਦ ਕਰਕੇ ਕਿਹਦੇ ਕਮੈਂਟ 'ਚ ਕਰੋ ਮੈਸੇਜ ਵੀ ਜਿਹੜਾ ਦੂਜਾ ਅੱਖਰ ਸੀ ਆਪਣਾ, ਅੱਖਰ ਤੋਂ ਬਾਅਦ ਵਾਲਾ ਭਾਗ ਸੀ, ਉਹਨੂੰ ਆਪਾਂ ਕੀ ਕਵਾਂਗੇ। ਵਿਆਕਰਣ ਦੇ ਸ਼ੁੱਧ ਕਰਨ ਲਈ ਆਪਾਂ ਨੇ ਹੁਣ ਚਾਰ ਭਾਗ ਦੱਸੇ ਸੀਗੇ। ਪਹਿਲਾਂ ਆਪਾਂ ਨੇ ਅੱਖਰ ਪੜ੍ਹ ਲਿਆ, ਤਾਂ ਜਲਦੀ ਜਲਦੀ ਕਮੈਂਟ 'ਚ ਦੱਸੋ ਵੀ ਕੀ ਸੀਗਾ, ਤਾਂ ਆਪਾਂ ਕਲਾਸ ਨੂੰ ਜਿਹੜਾ ਅੱਗੇ ਸਟਾਰਟ ਕਰ ਸਕਦੇ ਹਾਂ। ਦੂਜਾ ਭਾਗ ਅੱਖਰ ਤੋਂ ਬਾਅਦ ਕੀ ਸੀ? ਸ਼ਬਦ ਬੋਧ। ਸੈਕਿੰਡ ਭਾਗ ਆ ਗਿਆ ਆਪਣਾ ਸ਼ਬਦ ਬੋਧ। ਸ਼ਬਦ ਬੋਧ ਹੁੰਦਾ ਕੀ ਹੈ? ਸ਼ਬਦ ਬੋਧ ਤੋਂ ਭਾਵ ਜਿਹਦੇ ਵਿੱਚ ਆਪਾਂ ਨੂੰ ਸ਼ਬਦਾਂ ਬਾਰੇ ਜਾਣਕਾਰੀ ਮਿਲੇ। ਸ਼ਬਦਾਂ ਬਾਰੇ ਆਪਣੇ ਕੋਲ ਵੱਖ-ਵੱਖ ਸ਼ਬਦ ਹੋਣਗੇ, ਉਹਨਾਂ ਬਾਰੇ ਜਾਣਕਾਰੀ ਮਿਲੇ, ਉਸ ਨੂੰ ਆਪਾਂ ਸ਼ਬਦ ਬੋਧ ਕਹਿੰਦੇ ਹਾਂ। ਬਣਦਾ ਕਿਵੇਂ ਹੈ ਸ਼ਬਦ, ਬਣਾਇਆ ਕਿਵੇਂ ਜਾਂਦਾ ਉਹ ਆਪਾਂ ਨੂੰ ਪਤਾ ਹੈ, ਆਪਾਂ ਪਿੱਛੇ ਅੱਖਰ ਪੜ੍ਹ ਕੇ ਆਏ ਹਾਂ, ਹਨਾ। ਉਹ ਕੀ ਕਰਦੇ ਵੀ ਪੌੜੀ ਪੌੜੀ ਚੜ੍ਹਦੇ ਜਾਵਾਂਗੇ, ਮੰਜ਼ਿਲ ਤੱਕ ਪਹੁੰਚ ਜਾਵਾਂਗੇ ਆਪਾਂ। ਉਸੇ ਤਰ੍ਹਾਂ ਆਪਾਂ ਪਹਿਲੀ ਪੌੜੀ ਚੜ੍ਹ ਕੇ ਆਏ ਸੀ ਪਿੱਛੇ ਅੱਖਰ ਵਾਲੀ। ਜਦੋਂ ਆਪਾਂ ਨੂੰ ਅੱਖਰ ਬਾਰੇ ਪ੍ਰੋਪਰ ਜਾਣਕਾਰੀ ਹੋ ਗਈ, ਆਪਾਂ ਨੂੰ ਅੱਖਰਾਂ ਬਾਰੇ ਜਾਣਕਾਰੀ ਹੋ ਗਈ, ਪੈਂਤੀ ਅੱਖਰ ਨੇ, ਤਾਂ ਆਪਾਂ ਨੇ ਅੱਖਰ ਨੇ ਜਿਹੜੇ ਉਹ ਲਿਖ ਲਏ ਇੱਥੇ। ਹੁਣ ਆਪਾਂ ਦੇਖੋ ਜਮਾਂ ਜ਼ੀਰੋ ਤੋਂ ਚੱਲ ਰਹੇ ਹਾਂ ਵੀ ਆਪਾਂ ਨੂੰ ਅੱਖਰਾਂ ਬਾਰੇ ਪਤਾ ਲੱਗ ਗਿਆ ਵੀ ਇਹ ਆੜਾ ਹੈ, ਇਹ ਮੰਮਾ, ਇਹ ਨੰਨਾ, ਜਮਾਂ ਸਿੰਪਲ ਹੈ, ਤਿੰਨ ਅੱਖਰ ਨੇ। ਜਦੋਂ ਆਪਾਂ ਅੱਖਰਾਂ ਨੂੰ ਜੋੜਾਂਗੇ, ਉਹਨਾਂ ਦਾ ਪਲੱਸ ਕੀਤਾ ਜਾਂਦਾ ਹੈ। ਜਦੋਂ ਅੱਖਰਾਂ ਨੂੰ ਜੋੜਾਂਗੇ ਤਾਂ ਉਹ ਜਦੋਂ ਅੱਖਰਾਂ ਨੂੰ ਜੋੜ ਕੇ ਆਪਣੇ ਮੂਹਰੇ ਇੱਕ ਸ਼ਬਦ ਬਣ ਗਿਆ। ਆਪਾਂ ਨੇ ਆੜਾ, ਮੰਮਾ, ਨੰਨਾ ਤਿੰਨ ਅੱਖਰ ਜੋੜੇ, ਉਹਨਾਂ ਨੂੰ ਜੋੜ ਕੇ ਇੱਕ ਅਮਨ ਨਾਮ ਬਣ ਗਿਆ ਆਪਣੇ ਮੂਹਰੇ। ਤਾਂ ਉਹ ਅੱਖਰਾਂ ਨੂੰ ਜੋੜ ਕੇ ਜਿਹੜਾ ਸ਼ਬਦ ਆਇਆ ਉਹ ਆਪਾਂ ਸ਼ਬਦ ਬੋਧ ਹੈ। ਇਸ 'ਚ ਆਪਾਂ ਨੂੰ ਸ਼ਬਦਾਂ ਬਾਰੇ ਜਾਣਕਾਰੀ ਹੈ, ਸ਼ਬਦ ਕੀ ਹੁੰਦਾ ਹੈ, ਕਿੰਨੇ ਰੂਪ ਦਾ ਹੁੰਦਾ ਹੈ। ਹੁਣ ਸ਼ਬਦ ਦਾ ਆਪਾਂ ਨੂੰ ਪਤਾ ਲੱਗ ਗਿਆ ਅੱਜ ਵੀ ਸ਼ਬਦ ਕੀ ਹੈ, ਅੱਖਰਾਂ ਦੇ ਸੁਮੇਲ ਤੋਂ ਬਣੇ।
ਠੀਕ ਹੈ, ਪੇਪਰ ਵਾਲਾ ਪੁੱਛ ਲੂਗਾ ਸ਼ਬਦ ਕੀ ਹੈ। ਠੀਕ ਹੈ, ਅੱਖਰਾਂ ਦੇ ਸੁਮੇਲ ਤੋਂ, ਵਾਕਾਂ ਦੇ ਸੁਮੇਲ ਤੋਂ, ਅਰਥਾਂ ਦੇ ਸੁਮੇਲ ਤੋਂ ਬਣੇ, ਜਾਂ ਫਿਰ ਇਹਨਾਂ ਚੋਂ ਕੋਈ ਨਹੀਂ। ਚਾਰ ਇਹੋ ਜਿਹੇ ਆਪਸ਼ਨ ਨੇ ਜਿਹੜੇ ਤੁਹਾਡੇ ਸਾਹਮਣੇ ਲਿਖੇ ਹੋਣਗੇ। ਤਾਂ ਉੱਥੇ ਫਿਰ ਆਪਾਂ ਨੇ ਇੱਕੋ ਇੱਕ ਗੱਲ ਕਹਿਣੀ ਹੈ ਵੀ ਸ਼ਬਦ ਹੈ ਜਿਹੜਾ ਅੱਖਰਾਂ ਦੇ ਸੁਮੇਲ ਤੋਂ ਬਣਿਆ ਹੋਊਗਾ, ਉਸ ਨੂੰ ਆਪਾਂ ਸ਼ਬਦ ਬੋਧ ਕਵਾਂਗੇ। ਸ਼ਬਦ ਬੋਧ ਦੀਆਂ ਕਿਸਮਾਂ, ਸ਼ਬਦ ਬੋਧ ਕਿੰਨੇ ਪ੍ਰਕਾਰ ਦਾ ਹੁੰਦਾ? ਸ਼ਬਦ ਬੋਧ ਦੀਆਂ ਮੁੱਖ ਤੌਰ ਤੇ ਦੋ ਕਿਸਮਾਂ ਨੇ ਬੇਟੇ। ਸ਼ਬਦ ਹੈ ਜਿਹੜਾ ਉਹ ਦੋ ਤਰ੍ਹਾਂ ਦਾ ਕਹਿ ਸਕਦੇ ਹਾਂ ਆਪਾਂ, ਤੇ ਉਹ ਦੋ ਤਰ੍ਹਾਂ ਦਾ ਕਿਸ ਤਰ੍ਹਾਂ? ਇੱਕ ਸਾਰਥਕ ਤੇ ਦੂਜਾ ਨਿਰਾਰਥਕ। ਸਾਰਥਕ ਤੇ ਨਿਰਾਰਥਕ ਦੋ ਤਰ੍ਹਾਂ ਦੇ ਸਾਡੇ ਕੋਲ ਸ਼ਬਦ ਆਉਣਗੇ। ਸਾਰਥਕ ਸ਼ਬਦ ਕਿਹੜੇ ਹੋਣਗੇ ਤੇ ਨਿਰਾਰਥਕ ਸ਼ਬਦ ਕਿਹੜੇ ਹੋਣਗੇ, ਉਹਨਾਂ ਬਾਰੇ ਤੁਹਾਨੂੰ ਬੜੀ ਚੰਗੀ ਤਰ੍ਹਾਂ, ਬੜੇ ਧਿਆਨ ਨਾਲ, ਬੜੇ ਪਿਆਰ ਨਾਲ ਜਾਣਕਾਰੀ ਦਿੰਨੇ ਆ। ਦੋ ਤਰ੍ਹਾਂ ਦੇ ਸ਼ਬਦ ਆ ਗਏ ਆਪਣੇ ਕੋਲ। ਪਹਿਲਾ ਆ ਗਿਆ ਸਾਰਥਕ, ਪਹਿਲਾ ਆਪਣੇ ਕੋਲ ਆ ਗਿਆ ਸਾਰਥਕ ਤੇ ਸੈਕਿੰਡ ਆ ਗਿਆ ਆਪਣੇ ਕੋਲ ਨਿਰਾਰਥਕ। ਆਪਣੇ ਕੋਲ ਹੁਣ ਦੋ ਤਰ੍ਹਾਂ ਦੇ ਸ਼ਬਦ ਪੇਸ਼ ਹੋ ਗਏ, ਸਾਰਥਕ ਤੇ ਨਿਰਾਰਥਕ। ਸਾਰਥਕ ਸ਼ਬਦ ਕਿਹੜਾ ਹੋਊਗਾ? ਜਿਹੜੇ ਸ਼ਬਦਾਂ ਦਾ ਕੋਈ ਆਪਣਾ ਮੁੱਲ ਹੋਊਗਾ। ਆਪਾਂ ਜ਼ਿੰਦਗੀ 'ਚ ਵੀ ਆਏ ਹਾਂ, ਜ਼ਿੰਦਗੀ 'ਚ ਦੋ ਤਰ੍ਹਾਂ ਦੇ ਲੋਕ ਨੇ, ਇੱਕ ਉਹ ਲੋਕ ਨੇ ਜਿਨ੍ਹਾਂ ਨੂੰ ਆਪਣੇ ਮੁੱਲ ਦਾ ਪਤਾ ਹੈ ਤੇ ਇੱਕ ਉਹ ਲੋਕ ਨੇ ਜਿਨ੍ਹਾਂ ਨੂੰ ਆਪਣੇ ਮੁੱਲ ਦਾ ਨਹੀਂ ਪਤਾ। ਜਿਹੜੇ ਇਹਨੂੰ ਆਪਣੇ ਮੁੱਲ ਦਾ ਪਤਾ ਉਹ ਆਪਣਾ ਮੁੱਲ ਪਾਈ ਜਾਂਦੇ ਨੇ, ਨੌਕਰੀਆਂ ਤੇ ਲੱਗੀ ਜਾਂਦੇ ਨੇ। ਜਿਨ੍ਹਾਂ ਨੂੰ ਆਪਣੇ ਮੁੱਲ ਦਾ ਨਹੀਂ ਪਤਾ ਉਹ ਵਿਹਲੇ ਕਹਿੰਦੇ ਨੇ, ਉਹ ਕਹਿੰਦੇ ਸਾਡਾ ਤਾਂ ਟਾਈਮ ਪਾਸ ਹੋ ਰਿਹਾ। ਪਰ ਆਪਾਂ ਨੇ ਟਾਈਮ ਪਾਸ ਵਾਲਿਆਂ 'ਚ ਨਹੀਂ, ਆਪਣੀ ਜ਼ਿੰਦਗੀ ਦਾ ਮੁੱਲ ਪਾਉਣਾ ਹੈ। ਇਹ ਸਾਰਥਕ ਸ਼ਬਦਾਂ 'ਚ ਆਪਣੀ ਗਿਣਤੀ ਹੈ ਜਿਹੜੀ ਉਹ ਕਰਾਣੀ ਹੈ। ਸਾਰਥਕ ਸ਼ਬਦ ਉਹ ਹੋਣਗੇ ਜਿਨ੍ਹਾਂ ਦਾ ਆਪਣਾ ਅਰਥ ਹੈ, ਆਪਾਂ ਪੜ੍ਹ ਰਹੇ ਹਾਂ ਵੀ ਆਹ ਕੁਛ ਚੀਜ਼ ਹੈ, ਇਹ ਤੋਂ ਆਪਾਂ ਨੂੰ ਨੌਲੇਜ ਮਿਲ ਰਹੀ ਹੈ। ਤੇ ਨਿਰਾਰਥਕ ਕੌਣ ਹੈ? ਵੀ ਉਹ ਕਿਹਾ ਨਹੀਂ ਕਰਦੇ ਪਿੰਡਾਂ 'ਚ ਵੀ ਚੱਲ ਸ਼ਹਿਰ ਨੂੰ ਚੱਲੀਏ, ਉਂਗਲ ਤੇਰੀ ਮੈਂ ਫੜ ਲੂੰ, ਹਨਾ। ਫਿਰ ਇਹ ਕੌਣ ਨੇ? ਵੀ ਤੂੰ ਤਾਂ ਜਾਣ ਲੱਗ ਰਿਹਾ, ਤੇਰੇ ਨਾਲ ਨਾਲ ਮੈਂ ਵੀ ਆ ਜਾਊਂਗਾ, ਹਨਾ। ਤਾਂ ਆਪਾਂ ਨੇ ਦੇਖੋ ਸਾਰਥਕ, ਜਿਵੇਂ ਆਪਣੇ ਕੋਲ ਇੱਕ ਸ਼ਬਦ ਹੈ, ਆਪਾਂ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਹਨਾ ਕੋਈ ਕੰਮ ਕਰ ਰਹੇ ਹਾਂ, ਕੁਛ ਵੀ ਕਰ ਰਹੇ ਹਾਂ, ਕਿਹਦੇ ਲਈ ਕਰ ਰਹੇ ਹਾਂ? ਇੱਕ ਰੋਟੀ ਲਈ ਕਰ ਰਹੇ ਹਾਂ ਵੀ ਆਪਾਂ ਨੂੰ ਰੋਟੀ ਮਿਲੋ, ਹਨਾ। ਤਾਂ ਆਪਾਂ ਉਸ ਰੋਟੀ ਦੇ ਸ਼ਬਦ ਤੋਂ ਹੀ ਦੇਖਦੇ ਹਾਂ ਅੱਜ ਵੀ ਕਿੰਨਾ ਫਰਕ ਹੈ। ਹੁਣ ਆਪਣੇ ਕੋਲ ਇੱਕ ਸ਼ਬਦ ਆ ਗਿਆ ਸਾਹਮਣੇ, ਰੋਟੀ, ਹਨਾ। ਭੱਜੀ ਫਿਰਦੀ ਹੈ ਰੋਟੀ ਦੇ ਮਗਰ ਦੁਨੀਆ, ਭਾਵੇਂ ਮੈਂ, ਭਾਵੇਂ ਬੱਚੇ ਨੇ, ਭਾਵੇਂ ਕੋਈ ਪੁਲਿਸ 'ਚ ਲੱਗਣਾ ਚਾਹੁੰਦਾ, ਭਾਵੇਂ ਤਹਿਸੀਲਦਾਰ ਲੱਗਣਾ ਚਾਹੁੰਦਾ, ਹਰੇਕ ਆਪਣੀ ਰੋਜੀ ਰੋਟੀ ਸੈੱਟ ਕਰਨ ਨੂੰ ਫਿਰਦਾ। ਤਾਂ ਆਪਣੇ ਕੋਲ ਇੱਕ ਸ਼ਬਦ ਆਇਆ ਰੋਟੀ। ਤਾਂ ਇਹ ਰੋਟੀ ਕਿਹੜਾ ਸ਼ਬਦ ਹੋਊਗਾ ਇਹਨਾਂ 'ਚੋਂ? ਆਪਣੇ ਕੋਲ ਦੋ ਪਏ ਨੇ ਸਾਹਮਣੇ, ਸਾਰਥਕ ਤੇ ਨਿਰਾਰਥਕ। ਤਾਂ ਰੋਟੀ ਕਿਹੜਾ ਹੈ? ਆਪਾਂ ਨੂੰ ਪਤਾ ਵੀ ਰੋਟੀ ਦਾ ਕੋਈ ਅਰਥ ਹੈਗਾ, ਆਪਣੇ ਸਾਹਮਣੇ ਇਹਦਾ ਕੋਈ ਅਰਥ ਹੈਗਾ, ਕੋਈ ਵਸਤੂ ਹੈ ਇਹ ਕੰਮ ਆਉਣ ਵਾਲੀ, ਤਾਂ ਇਹ ਕੀ ਹੈ? ਸਾਰਥਕ ਹੈ। ਰੋਟੀ ਹੈ ਜਿਹੜੀ ਉਹ ਸਾਰਥਕ ਹੈ ਵੀ ਇਹਦਾ ਕੋਈ ਅਰਥ ਹੈਗਾ। ਹੁਣ ਨਿਰਾਰਥਕ ਕੀ ਹੋਊਗਾ? ਤੁਹਾਨੂੰ ਹੁਣ ਕਹਿ ਕੇ ਹਟਿਆ ਵੀ ਮੈਂ ਤਾਂ ਨਾਲ ਨਾਲ ਜਾਊਂਗਾ, ਹਨਾ। ਆਪਾਂ ਘਰਾਂ ਵੀ ਜਾਂਦੇ ਹਾਂ, ਸਵੇਰੇ ਸਕੂਲ ਚੋਂ ਆਏ, ਕਾਲਜ ਚੋਂ ਆਏ, ਜਾ ਕੇ ਆਪਣੀ ਮੰਮੀ ਨੂੰ ਕਹਿੰਦੇ ਆ, ਮੰਮੀ ਰੋਟੀ ਰਾਟੀ ਲਿਆ ਦੇ। ਫਿਰ ਹੁਣ ਰੋਟੀ ਦਾ ਤਾਂ ਆਪਾਂ ਨੂੰ ਪਤਾ ਲੱਗ ਗਿਆ ਵੀ ਖਾਣ ਵਾਲੀ ਹੈ। ਹੁਣ ਇਹ ਜਿਹੜੀ ਰਾਟੀ ਆ ਗਈ ਨਾ ਇਹਦੇ ਨਾਲ, ਰੋਟੀ ਰਾਟੀ, ਇਹ ਰਾਟੀ ਦਾ ਕੀ ਮਤਲਬ? ਇਹ ਨਿਰਾਰਥਕ ਹੈ।
ਰੋਟੀ ਦਾ ਤਾਂ ਆਪਾਂ ਨੂੰ ਪਤਾ ਲੱਗ ਗਿਆ ਵੀ ਅਰਥ ਹੈਗਾ ਨਾ, ਤੇ ਰਾਟੀ ਦਾ ਤਾਂ ਕੋਈ ਮਤਲਬ ਨਹੀਂ। ਹਰੇਕ ਚੀਜ਼ 'ਚ ਜਿਹੜਾ ਸਾਰਥਕ ਸ਼ਬਦ ਹੈਗਾ ਉਹਨੇ ਆਪਣਾ ਇੱਕ ਨਿਰਾਰਥਕ ਪੱਕਾ ਫਿੱਟ ਕਰ ਰੱਖਿਆ। ਇੱਕ ਬੰਦਾ ਆਪਣਾ ਨਾਲ ਜਿਹੜਾ ਲੰਗੋਟੀਆ ਯਾਰ ਕਹਿ ਸਕਦੇ ਆ ਵੀ ਮੇਰੇ ਤਾਂ ਨਾਲ ਹੀ ਜਾਊਗਾ, ਭਾਵੇਂ ਮੈਂ ਜਿੱਥੇ ਮਰਜ਼ੀ ਜਾਵਾਂ ਮੇਰੇ ਨਾਲ ਹੀ ਜਾਊਗਾ। ਉਸ ਤਰ੍ਹਾਂ ਹਰੇਕ ਸ਼ਬਦ ਦਾ, ਜਿੰਨੇ ਵੀ ਅੱਜ ਤੱਕ ਪੰਜਾਬੀ ਭਾਸ਼ਾ 'ਚ ਸ਼ਬਦ ਬਣੇ ਨੇ, ਉਹਨਾਂ ਦਾ ਇੱਕ ਨਿਰਾਰਥਕ ਬਣਿਆ। ਭਾਵੇਂ ਆਪਾਂ ਮੰਜੇ ਤੇ ਬੈਠੇ ਹਾਂ, ਉਹ ਮੰਜੇ ਦਾ ਵੀ ਨਿਰਾਰਥਕ ਬਣਿਆ, ਮੰਜਾ ਮੁੰਜਾ। ਆਪਾਂ ਨੇ ਤਾਂ ਭਗਵਾਨ ਵੀ ਨਹੀਂ ਛੱਡਿਆ, ਆਪਾਂ ਤਾਂ ਉਹਨੂੰ ਵੀ ਕਹਿ ਦਿੰਦੇ ਵੀ ਰੱਬ ਰੁੱਬ ਤੋਂ ਦੇਖ ਲਈਏ। ਰੱਬ ਦਾ ਤਾਂ ਪਤਾ ਆਪਾਂ ਨੂੰ ਉਸ ਪਰਮਾਤਮਾ ਦਾ, ਪਰ ਰੁੱਬ ਦਾ ਕੀ ਮਤਲਬ ਹੈ ਇਹ 'ਚ, ਹਨਾ? ਤਾਂ ਉਹ ਨਿਰਾਰਥਕ ਕੀ ਨੇ? ਉਹ ਕਹਿੰਦੇ ਵੀ ਸਾਨੂੰ ਤਾਂ ਸਾਰਥਕ ਨੇ ਕਿਹਾ ਹੋਇਆ ਜਿੱਥੇ ਤੁਸੀਂ ਜਾਓਗੇ ਅਸੀਂ ਤਾਂ ਨਾਲ ਨਾਲ ਤੇਰੇ ਆਵਾਂਗੇ। ਤਾਂ ਆਪਾਂ ਨੇ ਇਹ ਦੇਖ ਲੈਣਾ, ਪੇਪਰ 'ਚ ਪਾਏ ਵੀ ਹੋਣਗੇ, ਕੀ ਪਤਾ ਉੱਥੇ ਪਾਇਆ ਹੋਵੇ ਜਿਹੜਾ ਪੂਣੀ ਸ਼ਬਦ ਪਾ ਦੇਣ ਕੀ ਪਤਾ, ਹਨਾ? ਪੂਣੀ ਸ਼ਬਦ ਹੈ, ਉਹਨੇ ਪੂਣੀ ਨੂੰ ਆਪਾਂ ਸਾਰਥਕ ਕਵਾਂਗੇ ਨਿਰਾਰਥਕ ਕਵਾਂਗੇ, ਹਨਾ? ਤਾਂ ਉੱਥੇ ਆਪਾਂ ਨੇ ਦੇਖ ਲੈਣਾ ਵੀ ਨਿਰਾਰਥਕ ਸ਼ਬਦ ਹੈ, ਕਿਉਂਕਿ ਸਾਰਥਕ ਦਾ ਇਹ ਸਹੀ ਤਾਂ ਹੈ ਨਹੀਂ, ਇਹਦਾ ਕੋਈ ਮਤਲਬ ਤਾਂ ਹੈ ਨਹੀਂ ਪੂਣੀ ਦਾ। ਜੇ ਉੱਤੇ ਇੱਥੇ ਹੁੰਦਾ ਪਾਣੀ, ਤਾਂ ਆਪਾਂ ਸਾਰਥਕ ਸ਼ਬਦ ਇਹਨੂੰ ਕਹਿਣਾ ਸੀਗਾ ਵੀ ਪਾਣੀ ਦਾ ਮਤਲਬ ਹੈ, ਕਿਉਂਕਿ ਪਾਣੀ ਪੂਣੀ, ਪੂਣੀ ਦਾ ਕੋਈ ਮਤਲਬ ਨਹੀਂ ਹੈਗਾ, ਇਹ ਤਾਂ ਆਪਣੇ ਆਪ ਖਾਮੋ ਖਾਈ ਹੈ ਜਿਹੜਾ ਨਾਲ ਹੈ ਉਹ ਚੱਲਣਾ। ਤਾਂ ਅੱਜ ਦਾ ਆਪਣਾ ਜਿਹੜਾ ਇਹ ਟੌਪਿਕ ਸੀ ਸ਼ਬਦ ਬੋਧ ਤੇ ਅੱਖਰ ਬੋਧ, ਆਪਣੀ ਦੋਨੋਂ ਕਲਾਸਾਂ ਨੇ ਜਿਹੜੀਆਂ ਉਹ ਕੰਪਲੀਟ ਨੇ। ਤਾਂ ਕੱਲ੍ਹ ਨੂੰ ਆਪਾਂ ਨੈਕਸਟ ਕਲਾਸ ਜਦੋਂ ਲੈ ਕੇ ਆਵਾਂਗੇ, ਉਹ ਤੋਂ ਵਿੱਚ ਅਰਥ ਬੋਧ ਬਾਰੇ ਜਾਣਕਾਰੀ ਹੈ ਜਿਹੜੀ ਉਹ ਤੁਹਾਨੂੰ ਜ਼ਰੂਰ ਦੇਵਾਂਗੇ। ਮੈਂ ਆਸ ਕਰਦਾ ਤੁਹਾਨੂੰ ਕਲਾਸ ਚੰਗੀ ਲੱਗੀ ਹੋਊਗੀ ਤੇ ਜੁੜੇ ਰਹੋ ਸਾਡੀ ਹਰਿਆਣਾ ਪੰਜਾਬ ਅਕੈਡਮੀ ਦੇ ਨਾਲ।